ਪੰਜਾਬ ਦੇ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਕੇਂਦਰ ਨਾਲ ਮੀਟਿੰਗਾਂ 'ਚ ਕਿਸਾਨਾਂ ਦੇ ਵਕੀਲ ਦੀ ਭੂਮਿਕਾ ਨਿਭਾ ਰਹੇ ਨੇ ਸੀਐਮ ਮਾਨ। ਮੀਟਿੰਗਾਂ 'ਚ ਚੁੱਕ ਰਹੇ ਨੇ ਫਸਲਾਂ ਤੇ ਐਮਐਸਪੀ ਸਮੇਤ ਕਿਸਾਨਾਂ ਦੇ ਹੋਰ ਮੁੱਦੇ। ਇੱਕ ਪਾਸੇ ਜਿੱਥੇ ਹਰਿਆਣਾ ਦੇ ਮੁੱਖ ਮੰਤਰੀ ਕਿਸਾਨਾਂ ਖਿਲਾਫ ਕਾਰਵਾਈ ਦੀ ਗੱਲ ਕਰਦੇ ਨੇ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਕਿਸਾਨਾਂ ਦੇ ਹੱਕ ਵਿੱਚ ਕੰਮ ਕਰ ਰਹੇ ਨੇ। ਅੰਦੋਲਨ ਤੇ ਡਟੇ ਕਿਸਾਨਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ ਗਏ ਨੇ। ਇਸੇ ਲਈ ਕੇਂਦਰ ਤੇ ਕਿਸਾਨਾਂ ਦੀ ਮੀਟਿੰਗ 'ਚ ਖੁਦ ਸ਼ਾਮਿਲ ਹੋ ਕੇ ਵੱਡੀ ਭੂਮਿਕਾ ਨਿਭਾਉਂਦੇ ਨਜ਼ਰ ਆ ਰਹੇ ਨੇ, ਤਾਂ ਜੋ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਿਕਲ ਸਕੇ। ਸਿਰਫ ਇੰਨਾ ਹੀ ਨਹੀਂ, ਸੀਐਮ ਭਗਵੰਤ ਸਿੰਘ ਮਾਨ ਨੇ ਹਰਿਆਣਾ ਵੱਲੋਂ ਕਿਸਾਨਾਂ ਨਾਲ ਕੀਤੇ ਜਾ ਰਹੇ ਮਾੜੇ ਵਤੀਰੇ ਦੀ ਨਿੰਦਾ ਕਰਦਿਆਂ ਚੇਤਾਵਨੀ ਦਿੱਤੀ ਸੀ, ਜਿਸ ਤੋਂ ਬਾਅਦ ਹਰਿਆਣਾ ਪੁਲਿਸ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟਣ ਦਾ ਸਿਲਸਿਲਾ ਰੁਕ ਗਿਆ। ਫਿਲਹਾਲ ਕੇਂਦਰ ਦੇ ਨਾਲ ਹੋ ਰਹੀਆਂ ਕਿਸਾਨਾਂ ਦੀ ਮੀਟਿੰਗ 'ਚ ਸੀਐਮ ਮਾਨ ਵੱਲੋਂ ਨਿਭਾਈ ਜਾ ਰਹੀ ਭੂਮਿਕਾ ਨੂੰ ਲੈ ਕੇ ਬਾਰਡਰ ਤੇ ਬੈਠੇ ਕਿਸਾਨ ਤੇ ਹੋਰ ਲੋਕ ਕੀ ਸੋਚਦੇ ਨੇ, ਤੁਸੀਂ ਵੀ ਸੁਣੋ।
ਉਹਨਾਂ ਦਾ ਸਵਾਗਤ ਕਰਦੇ ਹਾਂ ਜੋ ਸਟੇਟ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਖੇਤੀ ਮੰਤਰੀ ਜੋ ਸਾਡੇ ਨਾਲ ਸਹਿਯੋਗ ਦਿੱਤਾ ਉਹਨਾਂ ਨੇ। ਇਸੇ ਤਰ੍ਹਾਂ ਸਾਰੇ ਸੂਬਿਆਂ ਦੀਆਂ ਜਿੰਨੇ ਮੁੱਖ ਮੰਤਰੀ ਆ ਉਹ ਵੀ ਸਹਿਯੋਗ ਦੇਣ, ਜਿਵੇਂ ਭਗਵੰਤ ਮਾਨ ਹੁਣੀ ਆਏ ਆ ਇਸ ਮੀਟਿੰਗ ਦੇ ਵਿੱਚ, ਸਾਰੀਆਂ ਸਟੇਟਾਂ ਦੇ ਮੁੱਖ ਮੰਤਰੀ ਭਾਰਤ ਦੇ ਉਹ ਸਾਰੇ ਇਸ ਤਰ੍ਹਾਂ ਆਣ ਕੇ, ਮਤਲਬ ਇਹਦੇ ਵਾਂਗੂ ਹੀ ਆਣ ਕੇ ਮੀਟਿੰਗ ਦੇ ਵਿੱਚ ਬਹਿਣ, ਬਿਨਾਂ ਸੱਦੇ ਤੋਂ ਹੀ ਆਉਣਾ ਚਾਹੀਦਾ ਸੀ ਉਹਨਾਂ ਨੂੰ ਵੀ ਕਿਸਾਨ ਦਾ ਮੁੱਦਾ ਹੱਲ ਹੋ ਸਕਦਾ ਸੀ।
ਤੇ ਹੱਲ ਹੋ ਸਕਦਾ।
ਭਗਵੰਤ ਮਾਨ ਸਾਹਿਬ ਇਸ ਟਾਈਮ ਜੀ ਮੋਢੀ ਆ ਪੰਜਾਬ ਦੇ, ਤੇ ਉਹਨਾਂ ਦਾ ਜਿਹੜਾ ਪਿਛੋਕੜ ਆ ਉਹ ਸਾਰਾ ਜੋ ਵੀ ਆ ਕਿਸਾਨੀ ਨਾਲ ਹੀ ਜੁੜਿਆ ਹੋਇਆ ਵਾ। ਤੇ ਮਤਲਬ ਜੋ ਵੀ ਉਹ ਮੀਟਿੰਗ ਉਹਨਾਂ ਦੀਆਂ ਹੋਈਆਂ, ਅੱਜ ਚਾਰ ਮੀਟਿੰਗਾਂ ਹੋ ਚੁੱਕੀਆਂ ਹੁਣ ਉਹਨਾਂ ਦੀਆਂ, ਤੇ ਚਾਰਾਂ ਮੀਟਿੰਗ ਕੁਝ ਜਿਹੜੇ ਸੀਗੇ ਕਾਨੂੰਨ ਉਹਨਾਂ ਤੇ ਸਮਝੌਤਾ ਵੀ ਬਣਿਆ central government ਨਾਲ, ਤੇ ਕੁਝ ਚੀਜ਼ਾਂ ਦੇ ਨਹੀਂ ਹਜੇ ਬਣਿਆ। ਤੇ ਹੁਣ ਅੱਗੇ ਦੀ ਅੱਗੇ ਦੇਖਦੇ ਹਾਂ ਹੁਣ ਮੀਟਿੰਗ ਦੁਬਾਰਾ ਰੱਖੀ ਜਾਂਦੀ ਜਾਂ ਨਹੀਂ, ਹਜੇ ਅੱਗੇ ਦੀ ਕੋਈ ਅਪਡੇਟ ਨਹੀਂ ਆਈ ਹੈਗੀ ਹਜੇ।
ਦੇਖੋ ਜੀ, ਜੋ ਭਗਵੰਤ ਸਿੰਘ ਜੀ ਮਾਨ ਇਸ ਵੇਲੇ ਵਿੱਚ ਬਹਿ ਕੇ ਕਿਸਾਨਾਂ ਦੇ ਬਹੁਤ ਹੀ ਵਧੀਆ ਮੀਟਿੰਗਾਂ ਕਰ ਰਹੇ ਆ, ਉਹਨਾਂ ਦਾ ਉਹਨਾਂ ਦੇ ਨਾਲ ਆਉਣ ਦੇ ਕਰਕੇ ਮੰਤਰੀਆਂ ਤੇ ਵੀ ਅਸਰ, ਉੱਪਰ ਮੰਤਰੀਆਂ ਤੇ ਵੀ ਅਸਰ ਪਿਆ ਆ, ਔਰ ਪੰਜਾਬ 'ਚ ਕਿਸਾਨਾਂ ਨੂੰ ਵੀ ਯਾਨੀ ਕਿ ਬਹੁਤ ਵਧੀਆ ਲੱਗਾ ਵੀ ਉਹ ਆਪਣੇ ਵਿੱਚ ਰਾਏ ਦੇ ਕੇ ਕਿਸਾਨਾਂ ਨੂੰ ਵੱਧ ਤੋਂ ਵੱਧ ਹੱਕ ਦਿਵਾਉਣ, ਜੋ ਵੀ ਉਹਨਾਂ ਦੀ ਐਮ ਐਸ ਪੀ ਹੈਗੀ ਆ ਉਹ ਵੱਧ ਤੋਂ ਵੱਧ ਦਿਵਾਉਣ।
ਸੀਐਮ ਸਾਹਿਬ ਦਾ ਕਿਸਾਨਾਂ ਦੇ ਨਾਲ ਬਹਿਣਾ ਬਹੁਤ ਹੀ ਵਧੀਆ ਗੱਲ ਆ। ਜੋ ਉਹਨਾਂ ਨੇ ਡਿਸੀਜਨ ਲਏ ਨੇ ਵਿੱਚ, ਉਹ ਵੀ ਬਹੁਤ ਹੀ ਵਧੀਆ ਡਿਸੀਜਨ ਲਏ ਨੇ, ਜੋ ਵੀ ਉਹਨਾਂ ਨੇ ਭਗਵੰਤ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਲਏ ਨੇ। ਅਸੀਂ ਉਹਨਾਂ ਦਾ ਬਹੁਤ ਕਦਰ ਕਰਦੇ ਹਾਂ ਔਰ ਜੋ ਕਿਸਾਨਾਂ ਦੇ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਸੀ ਐਮ ਨਹੀਂ ਵੀ ਹੁੰਦਿਆਂ ਤਾਂ ਵੀ ਉਹ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਸੀ। ਹੁਣ ਉਹ ਬਤੌਰ ਸੀ ਐਮ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ, ਜੋ ਕਿ ਉਹਨਾਂ ਨੇ ਦੋ ਤਿੰਨ ਮੀਟਿੰਗਾਂ ਅਟੈਂਡ ਕੀਤੀਆਂ ਨੇ। ਬਹੁਤ ਹੀ ਵਧੀਆ ਰਿਜ਼ਲਟ ਲੈ ਕੇ ਆਏ ਨੇ ਸੀ ਐਮ ਸਾਹਿਬ। ਅੱਗੇ ਤੋਂ ਵੀ ਅਸੀਂ ਉਮੀਦ ਕਰਦੇ ਹਾਂ ਸੀ ਐਮ ਸਾਹਿਬ ਤੋਂ ਵੀ ਹੋਰ ਵੀ ਇਸ ਤੋਂ ਵਧੀਆ ਰਿਜ਼ਲਟ ਲੈ ਕੇ ਆਉਣ।
Shambhu Border ਤੋਂ ਸੰਦੀਪ ਸ਼ਰਮਾ ਤੇ ਜਲੰਧਰ ਤੋਂ ਸੁਰਿੰਦਰ ਕੰਬੋਜ ਦੀ ਰਿਪੋਰਟ।